Balle Balle Films & Records ਤੋਂ ਤੁਹਾਡੇ ਨਾਲ ਫੇਰ ਸਾਂਝ ਪਾ ਰਹੇ ਹਾਂ ਜੀ। ਤੁਹਾਡੀਆਂ ਮੁਹੱਬਤਾਂ ਲਈ, ਤੁਹਾਡੇ ਪਿਆਰ ਲਈ ਬਹੁਤ ਬਹੁਤ ਸ਼ੁਕਰਾਨੇ ਨੇ ਜੀ। ਆਹ ਦੇਖੋ ਜੀ, ਮੈਂ ਇਸ ਵੇਲੇ ਇੱਕ ਪਿੰਡ ਵਿੱਚ ਪਹੁੰਚਿਆ ਜੀ। ਆਹ ਇੱਕ ਬੰਨੇ ਤੁਸੀਂ ਦੇਖ ਰਹੇ ਹੋ ਕਿ ਗੰਨਾ ਜਿਹੜਾ ਹੈ, ਉਹਦੀ ਜਿਹੜੀ ਹੈ ਛੰਗਾਈ ਕਰਕੇ ਉਹਨੂੰ ਸੈੱਟ ਕਰ ਰਹੇ ਨੇ ਜੀ। ਆਹ ਦੇਖੋ ਜੀ, ਆਹ ਦਰਵੇਸ਼ ਸੁੱਤਾ ਪਿਆ ਹੈ ਮਜ਼ੇ ਨਾਲ ਐਨ। ਹਾਂਜੀ, ਉਹ ਘਰੇ ਹੀ ਹੋ? ਆਹ ਦੇਖੋ ਜੀ, ਇੱਧਰ ਨੂੰ ਆਵਾਜ਼ ਆਈ ਲੱਗਦੀ ਹੈ ਬਾੜੇ ਵਾਲੇ ਪਾਸੇ ਤੋਂ। ਉਹ ਬੱਲੇ ਬੱਲੇ, ਇਹ ਨਾ ਸਮਝ ਲੈਂਦੇ ਵੀ ਸ਼ਾਇਦ ਡਾਕਟਰ ਆ ਗਿਆ। ਪਸ਼ੂ ਕਈ ਵਾਰੀ ਜਿਹੜੇ ਨਾ ਪਿੰਡਾਂ ਵਾਲੇ। ਕੀ ਹਾਲ ਚਾਲ ਹੈ? ਉਹ ਲੱਗੇ ਹੋਏ ਹੋ? ਉਹ ਵਾਹ ਜੀ ਵਾਹ। ਆਹ ਦੇਖੋ ਜੀ, ਇੱਦਾਂ ਹੁੰਦੇ ਕੰਮ ਕਾਰ ਹੈਂ, ਖੇਤੀ ਦੇ ਕੰਮ ਹੋ ਰਹੇ ਹੈ।
ਬਿਲਕੁਲ, ਬਿਲਕੁਲ।
ਕਿਆ ਹਾਲ ਚਾਲ ਹੈ?
ਠੀਕ ਹੈ ਜੀ ਮਹਾਰਾਜ।
ਠੀਕ ਠਾਕ ਹੋ? ਮੈਂ ਕਿਹਾ ਵੀ ਲੰਘਦਾ ਵੜਦਾ ਜਾ ਕੇ ਕੋਈ ਗੱਲਬਾਤ ਕਰਕੇ ਆਵਾਂ, ਮਿਲ ਕੇ ਆਵਾਂ। ਹੈਂ, ਗੁਰਮੁਖ ਸਿੰਘ ਜੀ ਹੈ ਨਾ ਜੀ?
ਹਾਂਜੀ,
ਨਾਂ ਯਾਦ ਹੈ ਨਾ ਜੀ ਮੈਨੂੰ? ਹੈਂ, ਬਿਲਕੁਲ ਯਾਦ ਹੈ। ਆਹ ਦੇਖੋ ਜੀ, ਆਹ ਕਿਆ ਲੈਂਦਾ ਇਹ?
ਇਹ ਜਵਾ।
ਜਵਾ?
ਹਾਂਜੀ।
ਆਹ ਦੇਖੋ ਜੀ, ਜਵਾ ਕਹਿੰਦੇ ਜੀ ਇਹਨੂੰ। ਔਰ ਇਹ ਜਵਾ ਜਿਹੜੀ ਹੈ, ਇਹ ਪੱਠਿਆਂ 'ਚ ਰਲਣੀ ਹੈ ਨਾਲ।
ਹਾਂ,
ਹੈਂ? ਇਹ ਤਾਕਤਵਰ ਚੀਜ਼ ਹੈ, ਇਹਦਾ ਫਾਇਦਾ ਹੈ।
ਹਾਂਜੀ, ਬਿਲਕੁਲ।
ਵਾਹ ਜੀ ਵਾਹ। ਇੱਧਰਲੇ ਪਾਸੇ ਵੀ ਲੱਗਿਆ ਬਾਪੂ ਕੁਛ ਔੜ ਪੌੜ ਕਰਨ। ਬਾਪੂ ਕਿਆ ਕਰ ਰਿਹਾ ਹੈ?
ਪੁਰਾਣੀ ਤੱਕੜੀ।
ਆ ਲੈ, ਆਹ ਕਿਆ ਕੱਢ ਰਿਹਾ ਹੈ? ਆ ਲਓ ਜੀ।
ਪੁਰਾਣੀ ਤੱਕੜੀ।
ਹੈਂ?
ਸਾਡੇ ਪੁਰਾਣੇ ਟਾਈਮ।
ਓਏ ਹੋਏ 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 ਹੋਏ।
ਪੁਰਾਣੀ ਤੱਕੜੀ।
ਆਹ ਦੇਖੋ ਜੀ, ਆ ਲਓ ਜੀ, ਆਹ ਤੱਕੜੀ ਕੱਢੀ ਬਾਪੂ ਨੇ ਪੁਰਾਣੀ ਕਿਤੋਂ।
ਦਾਣੇ ਦੂਣੇ ਤੁੱਲੇ ਕੱਢੇ, ਆਪਣਾ ਸਮਾਨ ਸਾਂਭ ਕੇ ਰੱਖਣਾ ਪੈਂਦਾ ਸਾਰਾ ਹੀ।
ਹੈਂ?
ਕਿਤੇ ਵੀ ਕੰਮ ਦੇ ਸਕਦਾ, ਕਿਸੇ ਟਾਈਮ ਵੀ।
ਕਿਸੇ ਟਾਈਮ ਵੀ ਕੰਮ ਦੇ ਸਕਦੇ, ਪੁਰਾਣੀ ਤੱਕੜੀ ਹੈ। ਇੱਕ ਮਿੰਟ ਜਰਾ, ਮੈਨੂੰ ਕੈਮਰਾ ਦੀ ਚੱਕ ਕੇ ਰੱਖਿਓ, ਨੂੰ ਪਾ ਦਾਂ ਜੀ। ਆਹ ਲਓ ਜੀ, ਕਰਿਓ ਜੀ ਕਮੈਂਟ ਤੱਕੜੀ ਦੇ ਉੱਤੇ। ਹੈਂ, ਪੁਰਾਣੀ ਤੱਕੜੀ ਬਾਪੂ ਲੈ ਕੇ ਬੈਠਾ। ਔਰ ਇਹ ਅੱਜ ਕੱਢੀ ਹੈ, ਕਿਆ ਕਰਨਾ, ਕੁਛ ਜੋਕਣਾ ਇਹਦੇ 'ਚ?
ਜੋਖਣਾ ਨਹੀਂ, ਮੈਂ ਦੇਖ ਕੇ ਆਪਣਾ ਸਾਲ 6 ਮਹੀਨੇ ਬਾਅਦ ਸਾਫ਼ ਸਫਾਈਆ ਕਰਕੇ ਰੱਖ ਦਈਦਾ ਸਮਾਨ।
ਅੱਛਾ, ਇਹ ਪਹਿਲਾਂ ਬਜ਼ੁਰਗ ਵਰਤਦੇ ਸੀ, ਹੈਂ?
ਵਰਤਦੇ, ਸਾਡੇ ਬਜ਼ੁਰਗ ਵਰਤਦੇ ਤੇ।
ਤੁਹਾਡੇ ਬਜ਼ੁਰਗ ਵਰਤਦੇ ਤੇ। ਲੈ, ਆਹ ਦੇਖੋ ਜੀ ਪੰਜਾਲਾ। ਗੁਰਮੁਖ ਸਿੰਘ ਜੀ, ਛਾ ਗਏ ਜੀ ਤੁਸੀਂ। ਆਹ ਪੰਜਾਲਾ ਹੈ ਪੁਰਾਣਾ।
ਹਾਂ ਜੀ, ਰੇਹੜੀਆਂ ਨੂੰ ਪਾਉਂਦੇ ਤੇ ਅੱਗੇ।
ਆਹ ਰੇਹੜੀਆਂ ਨੂੰ ਪਾਉਂਦੇ ਤੇ।
ਹਾਂ ਜੀ, ਹਾਂ, ਰੇਹੜੀਆਂ।
ਆਹ ਦੇਖੋ ਜੀ, ਪੰਜਾਲਾ ਰੇਹੜੀਆਂ ਨੂੰ ਪਾਉਂਦੇ ਸੀਗੇ। ਔਰ
ਹੈਂ? ਕਰ ਸਕਦਾ ਇੱਕਣਾ ਦੀ ਬਣਾਈ ਹੁਣ।
ਐਦਾਂ ਦੀ ਬੁਣਾਈ ਨਹੀਂ ਕੋਈ ਕਰ ਸਕਦਾ। ਆਹ ਦੇਖੋ ਜੀ ਕਿਸ ਤਰੀਕੇ ਦੀ ਬੁਣਾਈ ਹੈ ਔਰ ਲੱਕੜ ਦੇ ਉੱਤੇ ਇਹਨੂੰ ਐਨ ਮੜ੍ਹਿਆ ਹੋਇਆ ਹੈ।
ਪਿਆ ਜੀ ਲੱਕੜ।
ਇਹ ਹੁਣ ਵਰਤੋਂ 'ਚ ਨਹੀਂ ਰਿਹਾ ਹੈ।
ਹੁਣ ਵਰਤੋਂ 'ਚ ਰਹੇ ਨਹੀਂ, ਰੇਹੜੀਆਂ ਰਹੀਆਂ ਨਹੀਂ।
ਹਾਂ।
ਬੌਲਦ ਨਹੀਂ ਰਹੇ।
ਬੌਲਦ ਨਹੀਂ ਰਹੇ। ਇਹ ਬੌਲਦਾਂ ਵਾਲੀ ਰੇਹੜੀ ਦਾ ਹੈ।
ਬੌਲਦਾਂ ਵਾਲੀ ਰੇਹੜੀ ਦਾ।
ਵਾਹ ਜੀ ਵਾਹ। ਇੱਧਰਲੇ ਬੰਨੇ ਪਿੱਛੇ ਖੇਤ ਆਪਣਾ?
ਹਾਂ ਜੀ, ਖੇਤ।
ਆਹ ਦੇਖੋ ਜੀ, ਦਰਵਾਜ਼ਾ ਨਿਕਲਦਾ ਪਿੱਛੇ ਨੂੰ ਜਾ ਰਿਹਾ, ਮੈਂ ਤੁਹਾਨੂੰ ਦਿਖਾਉਂਦਾ। ਔਰ ਆਹ ਲਓ ਜੀ, ਆਹ ਖੁੱਲ੍ਹ ਗਿਆ ਦਰਵਾਜ਼ਾ। ਦੇਖੋ ਜੀ, ਕਿਆ ਸੋਹਣਾ ਦ੍ਰਿਸ਼ ਹੈ, ਹੈਂ, ਪਿੰਡ ਦਾ। ਇਹ ਕਿਆ ਬੀਜਿਆ? ਜਵਾ ਬੀਜਿਆ ਸਾਰਾ ਇਹ? ਇਹ ਜਵਾ ਹੀ ਹੈ। ਅੱਛਾ, ਇਹ ਡੰਗਰਾਂ ਖਾਤਰ ਬੀਜਿਆ ਹੋਇਆ ਹੈ।
ਆਹ ਦੇਖੋ ਜੀ, ਜਵਾ ਤੁਹਾਨੂੰ ਦਿਖਾਉਂਦਾ ਜੀ, ਕਰਿਓ ਕਮੈਂਟ ਤੁਸੀਂ ਜਵਾ ਦੇ ਉੱਤੇ। ਪਿੰਡਾਂ ਵਾਲੇ ਤਾਂ ਜ਼ਰੂਰ ਇਹਨੂੰ ਵਰਤਦੇ ਨੇ, ਉਹਨਾਂ ਨੂੰ ਪਤਾ ਹੋਣਾ। ਆਹ ਲਓ, ਚੱਕ ਲਏ ਜੀ। ਉਹ ਵਾਹ ਜੀ ਵਾਹ, ਗੁਰਮੁਖ ਸਿੰਘ ਜੀ, ਛਾ ਗਏ ਤੁਸੀਂ। ਉਹ ਬੱਲੇ ਬੱਲੇ ਬੱਲੇ। ਇੱਧਰ ਗੰਨੇ ਦਾ ਕਿਆ ਹੋ ਰਿਹਾ ਹੈ? ਗੰਨਾ ਘੜ ਰਹੇ ਹੈ ਜੀ, ਆਹ ਸ਼ਬਦ ਹੈ ਅਸਲੀ, ਗੰਨਾ ਘੜ ਰਹੇ ਹੈ। ਬੱਲੇ ਜੀ, ਜਵਾ ਬੀਜਿਆ ਹੋਇਆ ਜੀ ਗੁਰਮੁਖ ਸਿੰਘ ਜੀ ਨੇ ਔਰ ਆ ਅੰਦਰ ਚੱਲ ਰਿਹਾ ਜੀ ਕੰਮ। ਉਹ ਵਾਹ ਜੀ ਵਾਹ, ਨਜ਼ਾਰੇਦਾਰ ਗੱਲਾਂ ਬਾਤਾਂ ਹੈ ਪਿੰਡਾਂ ਦੀਆਂ, ਹੈ ਮਜ਼ਾ ਆ ਗਿਆ ਜੀ। ਆਹ ਦੇਖੋ ਜੀ, ਇਹਦੇ ਪਰ ਵੀ ਕਮੈਂਟ ਕਰਿਓ। ਆ ਜਿਹੜੇ ਬੂਝੇ 'ਚ ਰੱਖੇ ਹੋਏ ਨੇ ਨਾ ਜੀ ਕੰਧ ਨਾਲ ਲਾ ਕੇ, ਇਹਨਾਂ ਬਾਰੇ ਵੀ ਜ਼ਰੂਰ ਕਮੈਂਟ ਕਰਿਓ। ਅੱਛਾ, ਤੱਕੜੀ ਸਾਂਭ ਕੇ ਰੱਖ ਦਿੰਦੇ ਹੋ ਸਾਫ ਸਵਾਰ ਕੇ, ਹੈ?
ਹਾਂਜੀ ਹਾਂ।
ਬੱਲੇ ਜੀ ਬੱਲੇ। ਆਹ ਦੇਖੋ ਜੀ, ਆਹ ਟੋਕੇ ਵਾਲੀ ਮਸ਼ੀਨ ਹੈ, ਆਹ ਰੇਹੜੀ ਹੈ, ਆਹ ਗੁਰਮੁਖ ਸਿੰਘ ਜੀ। ਗੁਰਮੁਖ ਸਿੰਘ, ਕਿਆ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਵਧੀਆ ਜੀ।
ਠੀਕ ਠਾਕ ਹੋ? ਹੈਂ, ਲੰਘਦਾ ਵੜਦਾ ਆ ਗਿਆ, ਮੈਂ ਕਿਹਾ ਚਲੋ।
ਬਹੁਤ ਬਹੁਤ ਚੰਗਾ ਕਰਿਆ ਜੀ।
ਹੈ ਚੰਗਾ ਕੀਤਾ। ਆਹ ਦੇਖੋ, ਆਹ ਹੈ ਨਜ਼ਾਰੇਦਾਰ ਗੱਲ।
ਬਹੁਤ ਚੰਗਾ।
ਪਿੰਡਾਂ ਵਾਲੇ ਬੰਦੇ ਨਾ ਜੀ ਜਿਹੜਾ ਪਿਆਰ ਮੁਹੱਬਤ ਦਿੰਦੇ ਨੇ, ਕਹਿੰਦੇ ਬਹੁਤ ਚੰਗਾ ਕਰ ਰਿਹਾ, ਦਿਲੋਂ ਖੁਸ਼ੀ ਹੈ ਬਾਈ ਨੂੰ ਵੀ ਆ ਗਿਆ ਹੈ।
ਹਾਂਜੀ ਹਾਂ, ਬਹੁਤ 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 ਪੁਰਾਣੀਆਂ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ।
ਹੈਂ, ਆ ਪੁਰਾਣੀਆਂ ਗੱਲਾਂ ਯਾਦ ਨੇ। ਦੇਖਦੇ ਸਾਡੇ ਵੀਡੀਓ ਵੀ ਦੇਖਦੇ ਹੋ?
ਬਿਲਕੁਲ ਦੇਖਦੇ ਦੇਖਦੇ ਜੀ, ਦੇਖਦੇ ਹਾਂ, ਬਹੁਤ ਵਧੀਆ।
ਹੈਂ, ਠੀਕ ਕਰ ਰਹੇ ਕੰਮ ਅਸੀਂ? ਆ ਦੇਖੋ ਜੀ, ਮੋਹਰ ਲਾਤੀ ਜੀ ਗੁਰਮੁਖ ਸਿੰਘ ਜੀ ਨੇ, ਕਹਿੰਦੇ ਬਹੁਤ ਵਧੀਆ ਕਰਨੇ, ਪੁਰਾਣੀਆਂ ਗੱਲਾਂ, ਪੁਰਾਣਾ ਵਿਰਸਾ ਤੁਹਾਨੂੰ ਵੀ ਚੰਗਾ ਲੱਗਦਾ।
ਹਾਂਜੀ ਹਾਂ, ਚੰਗਾ ਲੱਗਦਾ ਜੀ।
ਹਾਂਜੀ।
ਆਹ ਡੰਗਰਾਂ ਨੂੰ ਫੀਡ ਪਾਉਣੇ, ਫੀਡ ਦੇ ਥੈਲੇ ਸਾਫ਼ ਕਰਕੇ ਜੀ ਆਪਣੇ ਸਾਂਭ ਕੇ ਰੱਖਣੇ ਆ।
ਅੱਛਾ, ਫੀਡ ਦੇ ਥੈਲੇ ਸਾਫ਼ ਕਰਕੇ ਸਾਂਭ ਕੇ ਰੱਖਣੇ ਆ।
ਸਾਂਭ ਕੇ ਰੱਖਣੇ, ਹੁਣ ਸਰੋਂ ਕੱਢਣੀ ਹੈ, ਸਰੋਂ ਵਾਸਤੇ ਥੈਲਿਆਂ ਦੀ ਲੋੜ ਪੈਣੀ ਹੈ।
ਅੱਛਾ, ਸਰੋਂ ਵਾਸਤੇ ਫਿਰ ਥੈਲੇ ਦੀ ਲੋੜ ਪੈਣੀ, ਫਿਰ ਇਹ ਸਾਰੇ ਤੁਸੀਂ ਅੱਜ ਸਵਾਰ ਕੇ ਰੱਖ ਦੇਣੇ।
ਸਵਾਰ ਕੇ ਰੱਖ ਲੈਣੇ ਕਿਉਂ ਅੱਜ ਸਰੋਂ ਕੱਢਣੀ ਦੁਪਹਿਰ ਤੋਂ ਬਾਅਦ ਅਸੀਂ ਤੇ ਸਰੋਂ ਦੇ ਭਰ ਕੇ ਲਿਆਉਣੀ।
ਹਾਂ ਹਾਂ ਹਾਂ।
ਇੱਕ ਮਹੀਨਾ ਰਹਿ ਗਿਆ ਜੀ ਅੱਜ ਤੇ ਵਢਾਈ ਵਿੱਚ।
ਆ ਇੱਕ ਮਹੀਨਾ ਰਹਿ ਗਿਆ ਅੱਜ ਤੇ ਨਾ।
ਇੱਕ ਮਹੀਨਾ ਆ ਚੇਤ ਦੀ ਸੰਗਰਾਂਦ ਦਾ, ਵਿਸਾਖ ਨੂੰ ਵਢਾਈ ਪੈ ਜਾਂਦੀ ਹੈ, ਚੜ੍ਹਦੇ ਵਿਸਾਖ
ਹਾਂ, ਅੱਜ ਚੇਤ ਦੀ ਸੰਗਰਾਂਦ ਹੈ ਨਾ।
ਸੰਗਰਾਂਦ ਹੈ ਜੀ ਅੱਜ।
ਚਲੋ ਪੰਜਾਬੀਓ, ਦੁਨੀਆ ਭਰ ਵਿੱਚ ਵਸਦੇ ਪੰਜਾਬੀਓ, ਚੇਤ ਦੀ ਸੰਗਰਾਂਦ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ।
ਬਿਲਕੁਲ ਜੀ, ਸਭ ਨੂੰ ਵਧਾਈਆਂ, ਸਭ ਨੂੰ, ਸਭ ਨੂੰ ਖੁਸ਼ ਕਰੇ।
ਰੱਬ ਸਾਰਿਆਂ ਨੂੰ ਜਿਹੜਾ ਖੁਸ਼ੀਆਂ ਖੇੜੇ ਦੇਵੇ ਔਰ ਕਿਸੇ ਦੀ ਕੋਈ ਤਕਲੀਫ ਜਿਹੜੀ ਹੈ ਉਹ ਨਾ ਰਹੇ।
ਹਾਂਜੀ। ਬਸ।
ਹਾਂਜੀ, ਦੇਖੋ ਜੀ, ਆਹ ਹੈ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ।
ਹਾਂਜੀ ਹਾਂਜੀ।
ਹੈਂ, ਬਾਬੇ ਨਾਨਕ ਨੇ ਇੱਕੋ ਗੱਲ ਕਹਿਤੀ ਸੀ ਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰਾ ਤੇਰਾ ਝੋਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਿਲਕੁਲ।
ਕਿਆ ਵੱਡੀ ਗੱਲ ਕਹਿਤੀ ਹੈ।
ਹਾਂਜੀ, ਸਾਫ ਸਿੱਧੀਆਂ ਗੱਲਾਂ ਕਹੀਆਂ ਨਾਲ।
ਹੈਂ, ਦਸਾਂ ਨੌਹਾਂ ਦੀ ਕਿਰਤ ਕਰੋ, ਵੰਡ ਛਕੋ। ਹੈ, ਕਿੱਡੀ ਵੱਡੀ ਗੱਲ ਕਹਿ ਗਏ।
ਵੰਡ ਛਕੋ ਬਸ। ਹਾਂ,
ਵਾਹ ਜੀ ਵਾਹ, ਕਰਿਓ ਸਰੋਤਿਓ ਕਮੈਂਟ। ਔਰ ਇਹ ਸਾਡੇ ਪੰਜਾਬੀਆਂ ਨੂੰ ਬਖਸ਼ਿਸ਼ ਹੈ, ਆਸ਼ੀਰਵਾਦ ਹੈ ਗੁਰੂਆਂ ਦਾ, ਬਾਬੇ ਨਾਨਕ ਦਾ। ਔਰ ਜਿਹੜਾ ਹੈ ਸਾਡੇ ਇਹੋ ਜਿਹੇ ਸੁਭਾਅ ਹੋ ਗਏ ਖੁੱਲ੍ਹੇ ਦਿਲ।
ਹਾਂਜੀ ਹਾਂ,
ਦੇਖੋ ਜੀ, ਗੁਰਮੁਖ ਸਿੰਘ ਕਹਿੰਦੇ ਜੀ ਮਜ਼ਾ ਆ ਗਿਆ, ਤੁਸੀਂ ਆ ਕੇ ਬਹੁਤ ਚੰਗਾ ਕੀਤਾ ਮਿਲ ਕੇ।
ਬਹੁਤ ਵਧੀਆ ਜੀ, ਬਹੁਤ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ।
ਹੈਂ, ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ। ਆਹ ਉੱਪਰ ਕਿਆ ਕੜਾਹੀ ਧਰੀ ਹੋਈ ਹੈ, ਰੱਖੀ ਹੋਈ ਹੈ, ਲੱਥ ਸਕਦੀ ਥੱਲੇ ਨੂੰ ਉਹ?
ਉਹ ਪੁਰਾਣੀ ਕੜਾਹੀ ਹੈ ਜੀ।
ਹਾਂ, ਤਾਰ ਦੇ।
ਹੈਂ, ਆਹ ਲਓ ਜੀ, ਇਹ ਲੋਹੇ ਵਾਲੀ ਲੱਗਦੀ ਹੈ।
ਮੈਂ ਉੱਤਰ ਜਾ ਲੋਹੇ ਦੀ।
ਆਹ ਲੋਹੇ ਦੀ ਪੁਰਾਣੀ ਕੜਾਹੀ ਹੈ ਜੀ, ਉੱਪਰ ਪਈ ਹੈ।
ਇਹਦੇ ਚਟਨੀਆਂ ਚੁਟਨੀਆਂ ਤਲਦੇ, ਖੋਆ ਕੱਢੇ ਕਰਦੇ ਤੇ ਖੋਆ ਮਾਰੇ ਕਰਦੇ ਤੇ ਘਰਾਂ ਇਹਦੇ ਵਿੱਚ।
ਹੈਂ, ਇਹਦੇ ਵਿੱਚ ਖੋਆ ਵੱਜਦਾ ਤਾ। ਦੇਖੋ ਧਿਆਨ ਨਾਲ ਰੱਖਿਓ, ਕੁਛ ਹੋਰ ਨਾ ਕੁਛ ਥੱਲੇ ਹੇਠਾਂ ਰੱਖ ਲਓ, ਕੁਛ ਉੱਪਰ ਚੜ੍ਹਨ ਨੂੰ।
ਛੇੜ ਰੱਖ ਲੈ ਸਮਾਨ ਕੋਈ ਕੁਰਸੀ ਦਾ ਕੱਲ ਦੇ ਅੰਦਰ ਤੇ ਨਾਲ ਥੱਲੇ ਕੱਢਦੇ ਆ।
ਤਾਰ ਲੈਣੀ ਰੱਖਣੀ।
ਧਿਆਨ ਨਾਲ, ਧਿਆਨ ਨਾਲ, ਤੁਸੀਂ ਨਾਲ ਹੋ ਜਾਓ।
ਹੈਂ? ਆ ਬਾਣ ਵੀ ਪਿਆ ਥੱਲੇ, ਬਾਣ ਵੀ ਕੱਢ ਲਿਆਓ। ਆ ਲਓ ਜੀ, ਕੜਾਹਾ ਆ ਗਿਆ ਜੀ ਪੁਰਾਣਾ ਲੋਹੇ ਦਾ। ਉਹ ਬੱਲੇ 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 ਬੱਲੇ! ਆ ਦੇਖੋ ਜੀ, ਉਹ ਭਾਰੀ ਹੈ ਖਾਸੀ ਹੈ।
ਲਓ ਭਾਈ ਕੜਾਹੀ। ਹਾਂ ਲੈ, ਚੱਕ ਨਹੀਂ ਸਕਦਾ ਬੰਦਾ।
ਪੂਰੀ ਜ਼ੋਰ ਲੱਗਦਾ ਹੈ। ਦੇਖਾ ਚੱਕ ਕੇ, ਉਹ ਬੱਲੇ, ਚੰਗੀ ਭਾਰੀ ਹੈ ਯਾਰ ਹੈ।
ਇਹ 20 ਕਿਲੋ ਇਹ 20 ਕਿਲੋ ਵਜ਼ਨ ਆ 50 45 ਸਾਲ ਪਹਿਲਾਂ 200 ਰੁਪਏ ਦੀ ਲਿਆ ਤਾ ਮੈਂ ਇਹ।
20 ਕਿਲੋ ਵਜ਼ਨ ਹੈ ਇਹਦਾ ਹੈ। ਕਿੰਨੇ ਦੀ ਲਿਆਏ ਤੇ?
200 ਰੁਪਏ ਦੀ 45 ਸਾਲ ਪਹਿਲਾਂ।
45 ਸਾਲ ਪਹਿਲਾਂ ਕਹਿੰਦੇ ਜੀ 200 ਰੁਪਏ ਦੀ ਲਿਆਏ ਤੇ ਜੀ ਇਹ। ਵਾਹ ਜੀ ਵਾਹ, ਕੜੂਏ ਤੇ ਹੈ।
ਕੜੂਏ ਤੇ, ਕੜੂਏ ਤੇ ਸਰਬਲੋ ਦੀ, ਹਾਂਜੀ।
ਇਹ ਸਰਬਲੋ ਦੀ ਹੈ, ਸਰਬਲੋ ਦੀ ਕੜਾਹੀ ਹੈ। ਔਰ ਇਹਦੇ 'ਚ ਕਿਆ ਕੁਝ ਬਣਦਾ ਤਾ?
ਖੋਆ ਵੀ ਮਾਰਦੇ ਰਹੇ, ਚਟਣੀ ਵੀ ਤਲਦੇ ਰਹੇ ਹੈ।
ਅੱਛਾ, ਚਟਨੀਆਂ ਵਿੱਚ ਤਲਦੇ ਰਹੇ, ਖੋਆ ਵੀ ਮਾਰਦੇ ਰਹੇ ਹੈ।
ਚਟਨੀ ਤਲੇ ਖੋਆ ਵੀ, ਖੋਆ ਵੀ,
ਜੋ ਮਰਜ਼ੀ ਰਲਾ ਲੈ ਚ, ਭਾਵੇਂ ਪਿੰਨੀਆਂ ਦਾ ਸਮਾਨ ਰਲਾ ਕੇ ਪਿੰਨੀਆਂ ਬਣਾ ਲੈ।
ਜੋ ਮਰਜ਼ੀ ਜੀ। ਉਹ ਪਿੰਨੀ ਰਲਾਉਣ ਤੇ ਅੱਗੇ ਵੀ ਪਿੰਨੀਆਂ ਖੋਆ ਕੱਢ ਕੇ ਪਿੰਨੀਆਂ ਬਣਾਏ ਕਰਦੇ ਤੇ।
ਹੈਂ? ਹਾਂ, ਪਿੰਨੀਆਂ ਬਣਾਇਆ ਕਰਦੇ। ਉਹ ਵਾਣ ਜੀ ਕੱਢੋ ਉੱਥੇ, ਉਹ ਦੌਣ ਪਈ ਹੈ, ਦੌਣ ਦੌਣ ਹੈ।
ਪੁਰਾਣਾ ਬਾਣ,
ਆ ਲਓ ਜੀ,
ਪੁਰਾਣੇ ਬਾਣ ਪਏ ਰੱਖੇ।
ਆ ਲਿਆਓ ਕਣਕ ਬੰਨਣ ਵਾਸਤੇ।
ਇਹ ਕਣਕ ਬੰਨਣ ਵਾਸਤੇ ਭਰੀਆਂ।
ਆ ਦੇਖੋ ਜੀ, ਕਰਿਓ ਜੀ ਕਮੈਂਟ ਇਹਦੇ ਤੇ ਵੀ।
ਆ ਸਾਗ ਚੀਰਨ ਵਾਲੀ ਦਾਤੀ ਵੀ ਪਈ ਹੈ ਲੈ,
ਹੈ
ਆ ਸਾਗ ਚੀਰਨੇ ਦੀ ਦਾਤੀ ਵੀ ਦੇਖੋ, ਪਹਿਲਾਂ ਇਹਦੇ ਬੁੜੀਆਂ ਸਾਗ
ਆ
ਪੁਰਾਣੀ ਆ।
ਚੀਰ,
ਪੁਰਾਣੀ ਦਾਤੀ ਸਾਗ ਚੀਰਨੇ ਵਾਲੀ। ਵਾਹ ਜੀ ਵਾਹ, ਖਾਸਾ ਕੁਛ ਰੱਖਿਆ ਹੋਇਆ ਹੈ।
ਹਾਂਜੀ ਹਾਂ, ਪੁਰਾਣਾ ਬਾਣ।
ਆਹ ਕੜਾਹੀ ਦੇਖ ਕੇ ਤਾਂ ਬਹੁਤ ਮਨ ਖੁਸ਼ ਹੈ ਮੇਰਾ ਹੈ। ਦਿਲ ਕਰਦਾ ਇਹਦੇ ਚ ਬਣਾ ਕੇ ਨਾ ਜੀ, ਭੁੰਨ ਕੇ ਆਟਾ ਪੰਜੀਰੀ ਬਣਾ ਦਾਂ।
ਹਾਂ, ਖਾਓ ਖਾਓ ਖਾਓ।
ਕਰੇ ਜੀ ਸਰੋਤਿਓ ਕਮੈਂਟ।
ਹਾਂ, ਦੇਖ ਲਓ, 45 ਸਾਲ ਪੁਰਾਣੀ ਉਹ ਜਿਹੀ ਪਈ ਹੈ।
ਦਾ 45 ਸਾਲ ਪੁਰਾਣੀ ਹੈ, ਉਸੇ ਤਰ੍ਹਾਂ ਹੀ ਪਈ ਹੈ ਜੀ ਕੜਾਹੀ। ਔਰ ਪੰਜੀਰੀਆਂ ਬਣਾਉਂਦੀ ਸੀ ਮੇਰੀ ਦਾਦੀ, ਹਾਂਜੀ, ਸਵਰਗਾਂ 'ਚ ਹੋਵੇ ਵਾਸਾ ਰਾਮ ਪਿਆਰੀ ਜੀ।
ਹਾਂ ਹਾਂਜੀ,
ਔਰ ਉਹ ਐਦਾਂ ਦੀਆਂ ਕੜਾਹੀਆਂ ਸਾਡੇ ਘਰਾਂ ਵੀ ਹੁੰਦੀਆਂ ਤੀਆਂ।
ਹੋ ਗਿਆ। ਹਾਂ, ਜਦ ਤਾਂ ਸਭ ਸਭ ਘਰਾਂ ਹੁੰਦੀਆਂ ਤੀਆਂ।
ਹੈਂ, ਕਿੱਥੇ ਗਏ ਉਹ ਲੋਕ, ਕਿੱਥੇ ਗਈਆਂ ਉਹ ਬਾਤਾਂ। ਹੈਂ,
ਆ ਸਾਗ ਚੀਰਨੇ ਦੀ ਦਾਤੀ ਦੇਖ।
ਆਹ ਸਾਗ ਚੀਰਨ ਵਾਲੀ ਦਾਤੀ ਹੈ ਨਾ, ਲੈ ਵਾਹ ਜੀ, ਪੈਰ ਰੱਖ ਕੇ ਹਾਂ ਚੀਰਨਾ ਹੈਂ, ਨਾਲੇ ਕਸਰਤ ਵਰਜਿਸ਼ ਹੋ ਜਾਂਦੀ ਸੀ।
ਪੈਰ ਰੱਖ ਲੈਣਾ ਉੱਪਰ, ਰੋਟੀ ਨੇ ਚੀਰਨਾ। ਨਾਲੇ ਕਸਰਤ ਬਣ ਜਾਂਦੀ ਸੀ।
ਵਾਹ ਜੀ ਵਾਹ। ਆਹ ਦੇਖੋ ਜੀ, ਗੁਰਮੁਖ ਜੀ ਦਾ ਵਾੜਾ ਹੈਗਾ, ਗੁਰਮੁਖ ਜੀ ਲੱਗੇ ਹੋਏ ਨੇ ਔਰ ਇੱਧਰ ਪੱਲੀਆਂ ਸਵਾਰ ਰਹੇ ਨੇ ਬਾਪੂ ਜੀ। ਔਰ ਆਹ ਦੇਖੋ, ਤੁਸੀਂ ਲੱਗੇ ਰਹੋ ਆਪਣੇ ਕੰਮ ਕਰੀ ਚਲੋ, ਮਾੜਾ ਮੋਟਾ ਜਿਹੜਾ ਨਿੱਕ ਸੁੱਕ ਤੁਸੀਂ ਕਰਨਾ।
ਕੋਈ ਨਹੀਂ, ਕੋਈ ਨਹੀਂ, ਉਹ ਭਰਾ ਹੈ ਮੇਰਾ ਬੜਾ।
ਹਾਂ, ਆਹ ਦੇਖੋ, ਹੈ ਉਹ ਭਰਾ ਤੁਹਾਡਾ ਬੜਾ ਜੀ ਇਹ। ਆਹ ਬੜੇ ਭਾਈ ਸਾਹਿਬ, ਦੇਖੋ ਭਾਈਆਂ ਦੀ ਜੋੜੀ ਹੈ, ਕਮਾਲ ਦੀ ਗੱਲ ਹੈ। ਹੈਂ, ਇੱਕੋ ਵੇਲ ਦੇ ਕੱਦੂ ਹੈ ਤੁਸੀਂ? ਹੈਂ ਹੈ ਜੀ, ਇੱਕੋ ਵੇਲ ਦੇ ਕੱਦੂ ਹੈ ਜੀ, ਇੱਕੋ ਵੇਲ ਦੇ ਕੱਦੂ ਹੈ, ਇੱਕੋ ਵੇਲ ਦੇ ਜਿਹੜੇ ਕੱਦੂ ਹੈ ਨਾ ਜੀ।
ਇੱਕੋ ਵੇਲ ਇੱਕੋ ਵੇਲ ਦੇ, ਇੱਕੋ ਵੇਲ ਦੇ ਜੀ।
40 ਸਾਲ ਮੇਰੇ ਵਿਆਹ ਨੂੰ ਹੋ ਗਏ, 30 ਮੇਰੇ ਭਾਈ ਦੀ ਨੂੰ ਹੋ ਗਏ, ਇਕੱਠੇ ਇੱਕ ਜਗ੍ਹਾ ਰੋਟੀ ਬੈਠ ਕੇ ਖਾਂਦੇ ਆ।
ਹੈਂ ਜੀ,
40 ਸਾਲ ਮੇਰੇ ਵਿਆਹ ਨੂੰ ਹੋ ਗਏ, 30 ਮੇਰੇ ਭਾਈ ਦੇ ਨੂੰ ਹੋ ਗਏ।
ਹੂੰ, ਅੱਛਾ
ਦੋ ਬੱਚੇ ਮੇਰੇ ਕੋਲ, ਦੋ ਇਹਦੇ ਕੋਲ ਹੈ।
ਅੱਛਾ,
ਸਾਡੀਆਂ ਦੋ ਬੇਟੀਆਂ ਆਸਟ੍ਰੇਲੀਆ ਬੈਠੀਆਂ, ਮੁੰਡੇ ਮੇਰਾ ਬੈਂਕ 'ਚ ਲੱਗਿਆ ਵਾ, ਇਹਦਾ ਇੱਥੇ ਖੇਤੀ ਕਰਦਾ।
ਰੋਟੀ ਇਕੱਠੇ ਖਾਂਦੇ ਆ?
ਰੋਟੀ ਇਕੱਠੀ ਸਾਜਰੇ ਉੱਠ,
ਆਏ ਹਾਏ, ਇਕੱਠੇ। ਆ ਜਾਓ ਜੀ, ਨਾਲ ਆ ਜਾਓ ਜਰਾ।
ਨਿਆਣੇ ਜੁਦੇ ਆਪਸ ਵਿੱਚ।
ਗੁਰਮੁਖ ਜੀ, ਕਿਆ ਨਾਮ ਵੱਡੇ ਭਾਈ ਦਾ?
ਸਾਜਰੇ
ਕਹਿਣਾ ਇਹ ਵੱਡਾ ਕੌਣ ਹੈ?
ਇਹ ਵੱਡਾ ਅਵਤਾਰ।
ਕਿਆ ਨਾਮ? ਅਵਤਾਰ।
ਅਵਤਾਰ
ਨਾਲ ਨੇੜੇ ਨੂੰ ਹੋ ਜਾਓ, ਜੱਫੀ ਪਾਓ। ਐ ਲੈ, ਹੁਣ ਬਣੀ ਗੱਲ। ਸਾਰੇ ਕੰਮ ਇਕੱਠੇ ਹੀ ਕਰਦੇ ਹੋ?
ਇਕੱਠੇ ਕੰਮ ਹੀ ਸਾਰਾ ਇਕੱਠੇ ਕਰਦੇ।
ਬਿਲਕੁਲ ਬਿਲਕੁਲ
ਵਾਹ ਜੀ ਵਾਹ। ਆਹ ਦੇਖੋ ਜੀ, ਪਿਆਰ ਮੁਹੱਬਤ ਹੈ, ਐਨ ਖੁੱਲੇ ਦਿਲ ਨਾਲ ਇੱਕ ਦੂਏ ਦੇ ਨਾਲ ਖੜੇ ਹੈ ਭਾਈ ਭਾਈ।
ਬਿਲਕੁਲ।
ਹੈਂ, ਇਹਦੇ ਵਰਗੀ ਰੀਸ ਨਹੀਂ ਹੈ। ਹੈਂ, ਉਹ
ਕਦੇ ਕੰਮ ਨਹੀਂ ਦੇਖਿਆ ਵੀ ਇਹਦਾ ਜਾਂ ਮੇਰਾ, ਦੋਵਾਂ ਨੇ ਇੱਕ ਦੂਜੇ ਦਾ ਕਰ ਦੇਣਾ।
ਆ
ਮੈਂ ਮਨ ਚ ਲਿਆਂਦੇ ਨਹੀਂ ਕਦੇ।
ਨਾ ਕਦੀ ਕੋਈ ਹੋਰ ਮਨ ਚ ਲਿਆਂਦਾ ਵੀ ਜਗ੍ਹਾ ਜ਼ਮੀਨ ਕਿਆ ਹੈ।
ਨਾ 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 ਨਾ, ਉਹ ਤਾਂ ਕਰਿਆ ਹੀ ਨਹੀਂ ਹੈਗਾ।
ਕੁਛ ਨਹੀਂ, ਕੁਛ ਨਹੀਂ ਵੰਡਿਆ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਕਰਿਆ ਵਾ।
ਹੈਂ, ਨਾ ਦਿਮਾਗ 'ਚ ਚੱਲਦਾ।
ਨਾ ਦਿਮਾਗ 'ਚ ਨਹੀਂ ਆਉਂਦਾ ਕਦੇ।
ਦੇਖੋ ਜੀ ਪੰਜਾਬੀਓ, ਆਹ ਗੱਲਬਾਤ ਹੈ ਵੀ ਸਭ ਕੁਝ ਇਕੱਠਾ ਹੀ ਹੈ।
ਉਰੇ ਮੈਂ ਮਕਾਨ ਪਾ ਲਿਆ, ਇਹਦੀ ਵੀ ਜਗ੍ਹਾ ਉਰੇ।
ਅੱਛਾ।
ਇਹ ਨਹੀਂ ਬੋਲਿਆ। ਮੈਂ ਘਰ ਛੱਡਿਆ ਆਂਦਾ, ਮੈਂ ਨਹੀਂ ਕਦੇ ਕਿਹਾ ਉਹਨਾਂ ਨੂੰ ਵੀ ਸਾਂਭੋ ਭਾਈ ਸਾਰਾ। ਸਾਡਾ ਕੋਈ ਰੌਲਾ ਨਹੀਂ।
ਹੈ।
ਸਾਡਾ ਤਾਂ ਕੋਈ ਚੱਕਰ ਹੀ ਨਹੀਂ।
ਤੁਸੀਂ ਬਣਾ ਲਿਆ ਇਹ ਜਗ੍ਹਾ, ਇਹਨਾਂ ਦੇ ਵੀ ਵਿੱਚੇ ਸਾਰਾ ਕੁਝ, ਕੋਈ ਚੱਕਰ ਹੀ ਨਹੀਂ ਹੈ।
ਇਹਨਾਂ ਦੇ ਵਿੱਚ ਹੈ।
ਰੋਟੀ ਇਕੱਠੇ ਖਾਂਦੇ ਹੈ।
ਇਕੱਠੇ ਖਾ ਲੈਂਦੇ
ਹੈ। ਆਹ ਹੈ ਗੱਲਾਂ ਬਾਤਾਂ ਯਾਰ, ਇਹ ਕਿੱਥੇ ਲੱਭਣੀਆਂ ਹੈ? ਦੇਖੋ ਜੀ, ਕਹਿੰਦੇ ਨੇ ਜੀ ਘਟ ਗਿਆ ਪਿਆਰ ਮੁਹੱਬਤ, ਮੈਂ ਕਹਿੰਦਾ ਕੁਝ ਨਹੀਂ ਘਟਿਆ, ਜਿੱਥੇ ਹੈਗਾ ਉੱਥੇ ਹੈਗਾ ਹੀ ਹੈ।
ਹਾਂ। ਹੈਗਾ, ਹਾਂ, ਜਿੱਥੇ
ਉੱਥੇ ਹੈਗਾ ਹੀ ਹੈ। ਹੈਂ, ਦੇਖੋ ਜੀ, ਮੈਂ ਤੇ ਮੇਰੇ ਵੱਡੇ ਵੀਰ ਤਜਿੰਦਰ ਚੋਪੜਾ ਜੀ, ਅਸੀਂ ਇਕੱਠੇ ਨਿਕਲ ਜਾਂਦੇ ਹਾਂ ਬਲੌਗ ਬਣਾਉਣ, ਵੀਡੀਓ ਬਣਾਉਣ।
ਅੱਛਾ ਜੀ।
ਹੈ ਕੋਈ ਵੀ ਜਿਹੜੇ ਆਪਾਂ ਤਿੰਨੇ ਭਰਾ ਹੈ, ਬੜਾ ਭਾਈ ਵੀ ਹੈ ਰਕੇਸ਼ ਚੋਪੜਾ ਸਾਡਾ, ਔਰ ਅਸੀਂ ਕਦੇ ਕਿਸੇ ਜਗ੍ਹਾ ਵਾਸਤੇ ਜਾਂ ਕਿਸੇ ਵੀ ਚੀਜ਼ ਵਾਸਤੇ ਮਸਲਾ ਹੀ ਵੀ ਨਹੀਂ ਹੈ।
ਠੀਕ ਹੈ।
ਕੋਈ ਮਤਲਬ ਨਹੀਂ ਹੈ। ਹੈਂ, ਇਕੱਠੇ ਬਹਿੰਦੇ ਹਾਂ, ਇਕੱਠੇ ਖਾਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਦਿਲ ਬਿਲਕੁਲ ਐਨ ਨਿਊਟਰਲ। ਜਿਹਦਾ ਸਕੂਟਰ ਦਾ ਗੇਅਰ ਹੁੰਦਾ ਨਾ, ਇੱਕ ਪਹਿਲਾ ਗੇਅਰ, ਦੂਆ ਗੇਅਰ, ਤੀਆ, ਇੱਕ ਨਿਊਟਰਲ ਹੁੰਦਾ। ਨਿਊਟਰਲ ਦੇ ਵਿੱਚ ਜਿੱਧਰ ਨੂੰ ਮਰਜ਼ੀ ਘੁਮਾ ਲਓ, ਤੋਰ ਲਓ, ਰੇੜ ਲਓ ਨਾ, ਨਿਊਟਰਲ ਹੀ ਰਹੀਦਾ। ਨਿਊਟਰਲ ਰਹਿ ਕੇ ਫਾਇਦਾ।
ਕੋਈ ਬਿਮਾਰੀ ਵੀ ਨਹੀਂ ਲੱਗੂਗੀ ਤੁਹਾਨੂੰ।
ਨਿਊਟਰਲ ਬੰਦੇ ਨੂੰ ਕੋਈ ਬਿਮਾਰੀ ਨਹੀਂ ਲੱਗੂਗੀ।
ਕੋਈ ਵਾਰੀ ਟੈਨਸ਼ਨ ਹੀ ਮਾਰਦੀ ਹੈ ਬੰਦੇ ਨੂੰ, ਸੋਚਾਂ। ਜਾਂ ਤੁਸੀਂ ਭਾਈ ਆਪਸ ਵਿੱਚ ਇਕੱਠੇ ਆ, ਇੱਕ ਦੂਜੇ ਦਾ ਦੁੱਖ ਸੁੱਖ ਦੂਏ ਨੂੰ ਪੁੱਛੇ ਲੈਣਾ।
ਆ ਦਿਲ 'ਚ ਕੁਛ ਹੈ ਹੀ ਨਹੀਂ, ਨਿਊਟਰਲ ਹੈ।
ਨਿਊਟਰਲ ਹੈ ਬਸ।
ਆਏ ਹਾਏ ਹਾਏ, ਦੇਖੋ ਜੀ ਕਿਆ ਸੋਹਣੀ ਗੱਲ ਹੈ। ਸਰੋਤਿਓ ਕਰਿਓ ਕਮੈਂਟ ਵੀ ਨਿਊਟਰਲ ਬੰਦਾ ਜਦੋਂ ਹੁੰਦਾ, ਮਤਲਬ ਉਹਦੇ ਮਨ ਵਿੱਚ ਕੋਈ ਵਲਵਲੇਵਾ ਨਹੀਂ ਹੁੰਦਾ,
ਕੋਈ ਬਿਮਾਰੀ ਵੀ ਨਹੀਂ ਲੱਗਦੀ, ਕੋਈ ਬਿਮਾਰੀ ਵੀ ਕੋਲ ਨਹੀਂ ਆਉਂਦੀ।
ਕੋਈ ਬਿਮਾਰੀ ਕੋਲ ਨਹੀਂ ਆਉਂਦੀ, ਪਿਆਰ ਮੁਹੱਬਤ ਬਣਿਆ ਹੁੰਦਾ ਔਰ ਜੀਣ ਦਾ ਆਂਦਾ ਜੀ ਮਜ਼ਾ, ਹਨਾ?
ਪਹਿਲਾਂ ਬੰਦਾ ਬੇਈਮਾਨੀ ਘਰ ਤੇ ਕਰਨੀ ਸਿੱਖਦਾ।
ਹਾਂ।
ਪਹਿਲਾਂ ਭਾਈ ਨਾਲ ਕਰੂ, ਫਿਰ ਕਿਸੇ ਹੋਰ ਨਾਲ ਕਰੂ।
ਹਾਂ। ਅੱਛਾ, ਪਹਿਲਾਂ ਘਰ ਤੇ ਸਿੱਖਦਾ।
ਪਹਿਲਾਂ ਘਰ ਤੇ ਸਿੱਖਦਾ ਬੰਦਾ। ਜੇ ਬੰਦਾ ਘਰ ਤੇ ਸਾਫ਼ ਰਹੇ ਤਾਂ ਦੂਏ ਨਾਲ ਵੀ ਬੰਦਾ ਆਪੋ ਉਹੋ ਜਿਹੀ ਰਹੂਗਾ।
ਆ ਲਓ ਜੀ। ਹਾਂ। ਓਏ ਹੋਏ ਹੋਏ, ਤਾਂ ਬਹੁਤ ਵੱਡੀ ਗੱਲ ਕਰਤੀ ਗੁਰਮੁਖ ਜੀ ਤੁਸੀਂ।
ਦੂਏ ਨਾਲ ਵੀ ਉੱਕਣਾ ਹੀ ਰਹੂ। ਜਾਂ ਘਰ 'ਚ ਬੇਈਮਾਨੀ ਮੈਂ ਕਰਨੀ ਨਹੀਂ ਕਿਸੇ ਨਾਲ, ਦੂਏ ਨਾਲ ਵੀ ਨਹੀਂ ਕਰਨੀ। ਫਿਰ ਜੇ ਮੈਂ ਘਰ ਵਿੱਚ ਬੇਈਮਾਨ ਬਣੂ, ਆਪਣੇ ਭਾਈ ਨਾਲੇ ਕੋਈ ਠੱਗੀ ਚੋਰੀ ਕਰੂੰ,
ਇਹ ਤਾਂ ਹੀ ਭਾਈਆਂ ਦਾ ਆਪਸ ਵਿੱਚ ਫਰਕ ਪੈਂਦਾ।
ਮਤਲਬ ਜਿਹੜੀ ਬਾਹਰ ਬੇਈਮਾਨੀ ਕਰੂਗਾ ਬੰਦਾ, ਬਾਅਦ ਚ ਕਰੂਗਾ, ਪਹਿਲਾਂ ਅੰਦਰ ਤੇ ਚੱਲੂਗਾ।
ਘਰ ਤੇ ਚੱਲੂਗਾ, ਅੰਦਰ ਤੇ ਚੱਲੂਗਾ ਕੰਮ ਇੱਥੇ ਦੇ।
ਹੈ। ਆ ਲੈ ਲੈ ਲੈ।
ਇੱਥੇ ਦੇ ਇਨਸਾਫੀ ਨਾਲ ਚੱਲ ਪਿਆ।
ਲਓ ਜੀ, ਗੁਰਮੁਖ ਸਿੰਘ ਜੀ ਦੀ ਗੱਲ ਤੇ ਤੁਸੀਂ ਕਰਨਾ ਜ਼ਰੂਰ ਕਮੈਂਟ, ਬੜੀ ਵਜਨਦਾਰ ਲੱਗੀ ਮੈਨੂੰ ਗੱਲ ਤੁਹਾਡੀ ਹੈ ਵੀ ਬੇਈਮਾਨੀ ਘਰ ਤੇ ਸ਼ੁਰੂ ਹੁੰਦੀ ਹੈ।
ਘਰ ਤੇ ਸ਼ੁਰੂ ਹੁੰਦੀ ਹੈ ਘਰ ਤੇ, ਫਿਰ ਗਾਹਾਂ ਵੱਧਦਾ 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 ਫਿਰ ਚਲੇ ਜਾਂਦਾ ਗਾਹਾਂ ਤੇ।
ਆ ਜਦੋਂ ਘਰ ਬੇਈਮਾਨੀ ਕਰੂਗਾ, ਫਿਰ ਬਾਹਰ ਨਿਕਲੂਗਾ ਤਾਂ ਬਾਹਰ ਕਿੱਥੇ ਛੱਡੂਗਾ ਕਿਸੇ ਨੂੰ?
ਕਿੱਥੇ ਛੱਡ ਦੂਗਾ ਕਿਸੇ ਨੂੰ ਫਿਰ?
ਜੇ ਘਰ ਦਾ ਨਹੀਂ ਛੱਡਿਆ, ਭਾਈ ਨਹੀਂ ਛੱਡਿਆ ਹੈ।
ਵੀ ਬਾਹਰ ਕਿੱਥੇ ਛੱਡ ਦੂ? ਬਿਲਕੁਲ।
ਆ ਲਓ ਜੀ ਪੰਜਾਬੀਓ, ਮਜ਼ਾ ਆ ਗਿਆ ਜੀ ਗੱਲਬਾਤ ਸੁਣ ਕੇ। ਕਹਿੰਦੇ ਜੀ ਬੇਈਮਾਨੀ, ਹੇਰਾਫੇਰੀ ਔਰ ਗਲਤ ਨੀਤੀਆਂ ਉਹ ਘਰ ਤੇ ਸ਼ੁਰੂ ਹੁੰਦੀਆਂ। ਜੇ ਘਰ ਵਿੱਚ ਤੁਸੀਂ ਨਿਭਾ ਗਏ ਆਪਣੇ ਆਪ ਨੂੰ ਸਹੀ, ਫਿਰ ਤੁਸੀਂ ਬਾਹਰ ਵੀ ਕਿਸੇ ਨਾਲ ਨਹੀਂ ਕਰੋਗੇ।
ਬਸ ਕਿਸੇ ਨਾਲ ਵੀ ਨਹੀਂ ਕਰੂਗਾ, ਕਿਸੇ ਨਾਲ ਵੀ ਬੇਈਮਾਨੀ ਤੱਕ ਸੋਚੂਗਾ ਵੀ ਨਹੀਂ ਬੰਦਾ, ਜੇ ਆਪਣੇ ਘਰ 'ਚ ਇਮਾਨਦਾਰ ਹੈ।
ਗੱਲ ਪੱਕੀ ਹੈ ਤੁਹਾਡੀ।
ਆਪਣੇ ਘਰ 'ਚ ਇਮਾਨਦਾਰ ਹੈ ਨਾ, ਬਾਹਰ ਵੀ ਬੇਈਮਾਨੀ ਕਰੂਗਾ ਨਹੀਂ।
ਬਹੁਤ ਬੜੀ ਗੱਲ ਕਰਤੀ ਤੁਸੀਂ, ਹੈਂ?
ਬਿਲਕੁਲ।
ਔਰ ਇਸ ਗੱਲ ਨੂੰ ਤੁਸੀਂ ਪਕੜਿਆ ਹੋਇਆ।
ਹਾਂ, ਇਸੇ ਗੱਲ ਪਕੜੀ ਹੋਈ ਵੀ ਨਾ ਬੇਈਮਾਨੀ ਕਰਨੀ ਹੈ, ਨਾ ਸੋਚਣਾ ਇਹ ਬਾਰੇ।
ਨਿਊਟਰਲ ਰਹਿਣਾ।
ਨਿਊਟਰਲ ਰਹਿਣਾ। ਸਾਡਾ ਬਾਪ ਸਾਨੂੰ ਛੱਡ ਗਿਆ, ਅਸੀਂ ਇਹਨਾਂ ਨੂੰ ਛੱਡ ਜਾਣਾ।
ਹਾਂ, ਇਹ ਤਾਂ ਹੈ ਹੀ।
ਮੈਂ ਵੀ ਨਹੀਂ ਕੁਛ ਲੈ ਕੇ ਆਇਆ, ਨਾ ਲੈ ਕੇ ਜਾਣਾ।
ਪੱਕੀ ਗੱਲ ਹੈ।
ਮਿਹਨਤ ਕਰਨੀ ਹੈ, ਰੋਟੀ ਖਾਣੀ ਬਸ, ਜੋ ਦੇਣਾ ਉਹਨੇ।
ਮਾਲਕ ਨੇ ਦੇਣਾ। ਪਿਆਰ ਮੁਹੱਬਤ ਜ਼ਿੰਦਾਬਾਦ।
ਜਿੰਦਾਬਾਦ।
ਹੈਂ?
ਬਿਲਕੁਲ।
ਨਜ਼ਾਰਾ ਆ ਗਿਆ ਜੀ। ਸਲੂਟ ਹੈ ਜੀ ਤੁਹਾਡੇ ਜੰਮਣ ਵਾਲੀ ਮਾਂ ਨੂੰ, ਤੁਹਾਡੇ ਪਿਤਾ ਜੀ ਨੂੰ ਔਰ ਤੁਹਾਡੇ ਦਾਦਿਆਂ ਨੂੰ, ਬਜ਼ੁਰਗਾਂ ਨੂੰ। ਆਹ ਜਿਹੜੀ ਹੈਂ?
ਕਰੀ ਨਹੀਂ ਬਹੁਤੀ। ਹਾਏ ਹਾਏ ਬਹੁਤੀ ਕਰੀ ਨਹੀਂ।
ਅੱਛਾ।
ਵੀ ਹੁਣ ਨੱਠ ਭੱਜ ਫਿਰੀ ਜਾ ਲੋਕਾਂ ਦੀਆਂ ਜ਼ਮੀਨਾਂ ਕਿੰਨੇ, ਲੋਕਾਂ ਦੇ ਪੈਸੇ ਦੇਖਣੇ, ਐਂ ਕਰਨੇ, ਉਹ ਕਰਨੇ, ਨਾ। ਆਪਣੀ ਮਿਹਨਤ ਕਰਨੀ, ਰੋਟੀ ਖਾਣੀ, ਜੋ ਦੇਣਾ ਉਹਨੇ ਆਪੇ ਦੇ ਦੇਣਾ।
ਉਹਨੇ ਆਪੇ ਦੇ ਦੇਣਾ।
ਆਪੇ ਦੇ ਦੇਣਾ ਉਹਨੇ, ਜੋ ਕੁ ਦੇਣਾ।
ਤੁਸੀਂ ਸਿੱਧੇ ਸਿੱਧੇ ਚੱਲੀ ਚੱਲੋ।
ਬਸ, ਆਪਣੀ ਮਿਹਨਤ ਤੇ ਧਿਆਨ ਰੱਖ, ਦੇਣਾ ਉਹਨੇ।
ਹਾਂ।
ਕੋਈ ਲੋੜ ਹੀ ਨਹੀਂ ਨੱਠ ਭੱਜ ਕਰਨ ਦੀ।
ਕੰਮ ਕਰੀ ਚੱਲੋ ਬਸ।
ਕੰਮ, ਆਪਣੀ ਮਿਹਨਤ ਕਰੋ ਬਸ।
ਡਟੇ ਰਹੋ। ਮਿਹਨਤ ਨਾਲ।
ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਣਾ, ਲਾਵੇ ਜਾਂ ਨਾ ਲਾਵੇ।
ਹਾਂ ਹਾਂ, ਉਹਦੀ ਮਰਜ਼ੀ ਹੈ। ਉਹਦੀ ਮਰਜ਼ੀ, ਉਹਦੀ ਜਿਹੜੀ ਹੈ ਮੰਨਣੀ ਪੈਣੀ ਹੈ।
ਬਸ।
ਔਰ ਮੰਨਣੀ ਚਾਹੀਦੀ ਵੀ ਹੈ।
ਚਾਹੀਦੀ ਹੈ।
ਹੈਂ?
ਮੰਨ ਕੇ ਹੀ ਖਹਿੜਾ ਛੁੱਟਣਾ।
ਉਹਦੇ ਭਾਣੇ 'ਚ ਰਹਿ ਕੇ ਹੀ ਨਜ਼ਾਰਾ ਹੈ।
ਉਹਦੇ ਭਾਣੇ 'ਚ ਰਹਿ ਕੇ।
ਵਾਹ ਜੀ ਵਾਹ, ਬਹੁਤ ਵਧੀਆ ਗੱਲਾਂ ਗੁਰਮੁਖ ਸਿੰਘ ਜੀ। ਆਹ ਤਾਂ ਤੁਸੀਂ ਜਿਹੜਾ ਨਾ ਜੀ, ਇਹ ਜਿਹੜਾ ਵੀਡੀਓ ਸਾਡੇ ਹੈ, ਇਹ ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨ, ਹਾਲੈਂਡ, ਇੱਧਰਲੇ ਪਾਸੇ ਪੰਜਾਬ ਦੇ ਵਿੱਚ ਆ ਜਾਈਏ, ਪੂਰੇ ਇੰਡੀਆ 'ਚ ਆ ਜਾਈਏ, ਪੂਰੇ ਆਪਣੇ ਦੇਸ਼ 'ਚ ਆ ਜਾਈਏ, ਤਾਂ ਕਲਕੱਤੇ, ਬੰਬੇ, ਦਿੱਲੀ, ਮਦਰਾਸ, ਹੈਂ, ਜਲੰਧਰ, ਅੰਮ੍ਰਿਤਸਰ, ਅਬੋਹਰ, ਫਾਜ਼ਿਲਕਾ, ਮੋਗਾ, ਬਠਿੰਡਾ, ਆਲ ਵਰਲਡ, ਸਾਰੇ ਪਾਸੇ ਨੂੰ ਘੁੰਮੀ ਜਾਂਦਾ ਹੈ, ਜਿੱਧਰ ਨੂੰ ਮਰਜ਼ੀ ਤੁਸੀਂ ਦੇਖ ਲਓ, ਇਹ ਸਾਰੇ ਪਾਸੇ ਸਾਡੇ ਸਰੋਤੇ ਬੈਠੇ ਆ ਔਰ ਇਹਨਾਂ ਚੀਜ਼ਾਂ ਨੂੰ ਕਰਦੇ ਆ ਪਿਆਰ।
ਤੱਕ ਜਾਂਦਾ। ਆਲ ਵਰਲਡ ਹੈ।
ਆਹ ਜਿਹੜੀ ਤੁਸੀਂ ਗੱਲ ਕਹੀ ਨਾ ਜੀ, ਵੀ ਬੰਦਾ ਨਿਊਟਰਲ ਰਹੇ ਔਰ ਭਾਈਆਂ ਵਿੱਚ ਰਹੇ ਪਿਆਰ, ਹਾਂਜੀ, ਰੋਟੀ ਇਕੱਠੇ ਖਾਣ ਦਾ ਨਜ਼ਾਰਾ ਹੀ ਕੁਝ ਹੋਰ ਹੈ। ਹਾਂਜੀ, ਕਰਿਓ ਜੀ ਸਰੋਤਿਓ ਕਮੈਂਟ ਇਸ ਗੱਲ ਦੇ ਉੱਤੇ।